ਤੇ ਪੰਜ ਜਾਨੀ ਕਿਹ ਚੀ ਦੀ ਲੋੜ ਹੈ ਜਰ ਜਿਆਦਾ ਪਈ ਹਾਈਲੈਂਡ ਹੈ ਸਾਰੇ ਰਾਤਾਰੇ ਹਾਈਲਾਈਟ ਹੁੰਦਾ ਉਹਨਾਂ ਪਲੇ ਰੋਪੜਾ ਆਖਰੀ ਪਿੰਡ ਆ ਇੱਕ ਤਾਂ ਇੱਧਰ ਬੰਦੇ ਨਹੀਂ ਆਉਂਦੇ ਮੈਨੂੰ ਤੁਹਾਨੂੰ ਵੀ ਪਤਾ ਹੋਣਾ ਰਾਹ ਬਹੁਤ ਹੋਊਗਾ ਪਤਾ ਨਹੀਂ ਲੱਗਦਾ ਪਿੰਡ ਕਿੱਥੇ ਆ ਜਿਹੜਾ ਪਿੱਛੇ ਆ ਉਹਦੇ ਕਰਕੇ ਉੱਥੇ ਬਹੁਤ ਜ਼ਿਆਦਾ ਲੋਕ ਹੁੰਦੇ ਨੇ ਤਾਂ ਨਿਕਾਤਾ ਪ੍ਰਬੰਧ ਕਰਦੇ ਜੀ ਪੱਕੀ ਪੈਸੇ ਵਾਲੀ ਨੇ ਸਰਵਦਾ ਸਰਵਦਾ ਕਰਦੇ ਨੇ ਜਿਹੜੀ ਪੱਕੀ ਆ ਜਿਹੜੀ ਰਾਤ 3 ਵਜੇ ਉਹ ਠਿਕਾਣਾ ਘਿਰਨ ਲੱਗ ਗਿਆ ਅਸੀਂ ਸਮਾਰੀ ਗਰਾਉਂਡ ਦੀ ਰੋਕਤ ਨਹੀਂ ਹੈ ਨੇ ਜੇ ਆਪਾਂ ਇੱਥੇ ਉਹ ਕਮੇਟੀ ਵਾਲਿਆਂ ਨੂੰ ਪੈਸੇ ਦੇ ਦਿੱਤੇ ਜਿਹੜਾ ਹਾਂ ਜੀ ਕਮੇਟੀ ਵਾਲਿਆਂ ਨੂੰ ਉਹ ਹੈ ਜੀ ਪੂਰਾ ਤਾਂ ਆਪਾਂ ਆਪਣੇ ਉਸ ਹਿਸਾਬ ਨਾਲ ਪਰਪਲ ਹਾਂ ਜੀ ਹਾਂ ਜੀ ਅੱਗਾ ਪਾਣੀ ਜ਼ਿਆਦਾ ਵਧ ਗਿਆ ਨਦੀਆਂ ਵੀ ਆ ਗਈਆਂ ਜਿਹਨਾਂ ਟੈਂਕ ਤੋਂ ਵੀ ਚੱਲਦਾ ਪਾਣੀ ਪਾਣੀ ਵੱਧ ਗਿਆ ਖਰਾਬ ਪਾਣੀ ਵੱਧ ਗਿਆ ਜੀ ਬਹੁਤ ਜ਼ਿਆਦਾ ਨਦੀਆਂ ਵੀ ਆ ਗਈਆਂ ਟੈਂਕ ਤੋਂ ਚੱਲਦਾ 12 ਵਜੇ ਠੀਕਾਂ ਚੱਲਦਾ ਜਿਹੜਾ ਪੰਜਾਬੀ ਅਗਲਾ ਪੁਆਇੰਟ ਆ ਉੱਥੇ 1978 ਦੇ ਫੈਸਲੇ ਦਾ ਮਤਲਬ ਪਿੰਡ ਹੜਾ ਦਾ ਮਾਲੇਆ ਮਾਨਿਆ ਦੇ ਵਾਦ ਸਾਹਿਬ ਨੇ ਵੱਡੇ ਨਾਲ ਚੈੱਕ ਬੰਨ ਬਣਾ ਕੇ ਜੀ ਉੱਥੇ ਟੋਕਰਾਂ ਲਾਈਆਂ ਜੀ ਉਹ ਟੋਕਰਾਂ ਹੁਣ ਵੀ ਖੜੇ ਆ ਜੀ ਉਹਨਾਂ ਟੋਕਰਾਂ ਨੇ ਰੋਕਿਆ ਵਜੋਂ ਹੁਣ ਤੱਕ ਉੱਥੇ ਲੋਕਾਂ ਨਾਲ ਗੱਲ ਵੀ ਕਰਦੇ ਵਾਦ ਸਾਹਿਬ ਦੇ ਟੋਕਰ ਬਣੀ ਆਵੀਆਂ ਸਾਰੇ ਤੁਸੀਂ ਪਿੰਡਾਂ ਤੋਂ ਆ ਸੈਂਟਰ ਲੈ ਕੇ ਜਾਣਾ ਤਿਲ ਤਾਂ ਇਹ ਵੀ ਲੈ ਕੇ ਜਾ ਸਕਦੇ ਆ ਦੱਸੋ ਬਹੁਤ ਹੋਈ ਹੋਈ ਕਿਸੀ ਦੇ ਮਾਤੇ ਜਾਓ ਵੀ ਸਰਮੈਂਟਾ ਦੀ ਬੈਂਕੀ ਏਰੀਆ ਜਿੱਥੇ ਬੱਦ ਬੱਦ ਸਾਰੇ ਤੋਂ ਫੀਲ ਕਰੋ ਜੀ ਇੱਥੇ ਆਪਾਂ ਚਾਨਦੀ ਦਾ ਏਰੀਆ ਹਾਂ ਹਾਂ ਆਪ ਕੋਈ ਨਹੀਂ ਕਦੇ ਜੀ ਆਂਦੀ ਗ੍ਰੇਡ ਇੱਕ ਹੀ ਤਾਰ ਵਾਲੀ ਗ੍ਰੇਡ ਇੱਕ ਤੋਂ ਤਾਰ ਵਾਲੀ ਜਿੱਥੇ ਬੰਨ ਕੇ ਆਪਾਂ ਸਿਰਦੇ ਨਾ ਹਾਂ ਥੋੜੇ ਬੰਨ ਕੇ ਨਾ ਕਰੀਂ ਉਹ ਤਾਰ ਆਉਂਦੀ ਹੈ ਜੀ ਬਣਾ ਲੈਨੇ ਸਾਨੂੰ ਤਾਰ ਦੀ ਰੋੜਾ ਬੰਦੇ ਸਾਡੇ ਕੋ ਲੱਗੇ ਆ ਤਾਰ ਹੀ ਪੰਜ ਵਜੇ ਆ ਜਾਂ ਤੁਹਾਨੂੰ ਪੈਸੇ ਹੀ ਦੇ ਦੇਣੀ ਤੁਸੀਂ ਆਪ ਜਿੱਦਾਂ ਤੁਸੀਂ ਦੇਖੋ ਜਿੱਦਾਂ ਮੈਂ ਉਹ ਇੱਕ ਸਾਰ ਡੀਜਲ ਅਕੀਦ ਕਿੰਨਾ ਖਲੂਗਾ ਡੀਜ਼ਲ ਸਰ ਆ ਵੀ ਟਰੈਕਟਰ ਤਾਂ ਚੱਲੀ ਹੋਈ ਹੈ। ਬੰਦਾ ਅਕੀਦ ਨੂੰ ਕੌਣ ਡੋਗੇ ਤੁਸੀਂ ਥੋੜੇ ਜਿਹਾ ਮਿਹਰਬਾਨੀ ਜੀ ਅਰੇ ਇੱਕ ਇੰਦਰ ਬੇਨਤੀ ਹੋ ਰਹਾ ਜੀ ਤੁਸੀਂ ਨਾ ਵਾਧੂ ਵਾਧ ਸੰਗਤ ਨੂੰ ਪੀਰ ਫੋੜ ਕਰਦੇ ਜੀ ਥੋੜੇ ਨੂੰ ਜਿਆਦਾ ਚੱਲੇ ਤੁਹਾਨੂੰ ਨਾ ਬੰਦਿਆਂ ਦੀ ਜਿਆਦਾ ਲੋੜ ਆ ਜੀ ਰਾਤ ਨੂੰ ਕਈ ਵਾਰ ਦਿੱਕਤ ਹੁੰਦੀ ਹੈ। ਮੈਂ ਇਹ ਕਰਦਾ ਮੈਂ ਦੱਸਦਾ ਅਸੀਂ ਯੂਥ ਕਾਲੇ ਦੇ ਮੁੰਡੇ ਭੇਜ ਦਿੰਦੇ ਹਾਂ। ਬਿਲਕੁਲ ਹੈ ਤੁਸੀਂ ਜਿਹੜਾ ਕੋਈ ਸਮਾਨ ਲੈਣਾ ਤੁਸੀਂ ਲੈ ਲਓ ਯਾਰ। ਬਹੁਤ ਧੰਨਵਾਦ ਜੀ। ਇਹਦੇ ਬੰਦੇ ਠੀਕ ਹੈ ਜੀ ਕਿੰਨੇ ਇੱਥੇ ਪੱਕੇ ਦੇਣਾ ਮੈਂ ਸਾਡੇ ਸਾਰੀ ਆਹ ਉਹ ਹੋਰ ਚਈ ਦੇਣਾ ਨੂੰ ਨਹੀਂ ਸੇਵਾਦਾਰ ਚਾਹੀਦੇ ਆ ਬਸ ਉਹ ਲੈ ਕੇ ਕੰਮ ਕਰ ਲਈਏ ਵੀਰੇ 500 ਗੁੰਡਾ ਲਾ ਦਈਏ ਹਾਂ ਜੀ ਕਿੰਨਾ ਕਿੰਨਾ ਤੁਸੀਂ ਐ ਕਰੋ 500 ਆ ਤੂੰ ਇੱਕ ਐ ਕਰ ਮੈਂ ਇੱਥੇ ਨਹੀਂ ਨਹੀਂ ਐ ਕਰਦੇ ਆ ਮੈਂ ਇਹਦੀ ਪੱਕੀ ਟੀਵੀ ਇੱਥੇ ਲਾ ਦੇਣਾ ਆ ਬੰਦ ਤੇ ਆ ਮੈਜੂਗਾ ਨਾਲੇ 500 ਗੁੰਡਾ ਲਿਆਊਗਾ ਇਹ ਹੋਰ ਵੀ ਕੀ ਪੈਸੇ ਦੀ ਲੋੜ ਹੈ ਮੈਨੂੰ ਦੱਸ ਦਿਓ ਬਸ ਠੀਕ ਹੈ ਚਲੋ ਬਾਈ ਤੁਰਮਲ ਅੱਗੇ ਚਲੋ ਹਾਂ ਹਾਂ ਮਾਲ ਨੂੰ ਵੀ ਆਏ ਤੋਂ ਬਾਅਦ ਫੇਰ ਕੋਈ ਹੱਲ ਨਹੀਂ ਜੀ ਨਹੀਂ ਨਾਲੇ ਨਾ ਦੱਸ ਕੀ ਹੈ